ਦੋਸਤੋ, ਇਸ ਵੇਲੇ ਅ, ਅਮਰੂਦ ਦਾ ਫਲ ਪੱਕਣਾ ਸ਼ੁਰੂ ਹੋ ਗਿਆ ਹੈ ਤੇ ਨਾਲ ਦੀ ਨਾਲ ਹੀ ਕਈ ਦੋਸਤ ਪੁੱਛ ਰਹੇ ਨੇ ਕਿ ਫਲ ਅ, ਕਾਣਾ ਹੋ ਗਿਆ ਤੇ ਹੁਣ ਇਹਦਾ ਕੀ ਕਰੀਏ। ਹਾਲਾਂਕਿ ਦੋ ਹਫ਼ਤੇ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਜਿਸ ਦੇ ਵਿੱਚ ਦੱਸਿਆ ਸੀ ਕਿ ਅਮ, ਜਦੋਂ ਅਮਰੂਦ ਕਾਣੇ ਹੋ ਗਏ ਫਿਰ ਇਹਨਾਂ ਦਾ ਕੋਈ ਹੱਲ ਨਹੀਂ। ਉਦੋਂ ਪਹਿਲਾਂ ਅਸੀਂ ਇਹਦੇ ਟਰੈਪ ਲਾ ਸਕਦੇ ਹਾਂ ਤੇ ਮੱਛਰਦਾਨੀ ਦੀ ਵਰਤੋਂ ਕਰ ਸਕਦੇ ਹਾਂ ਤੇ ਇਸ ਤਰ੍ਹਾਂ ਦੇ ਹੋਰ ਤਰੀਕੇ ਵਰਤ ਸਕਦੇ ਹਾਂ।
ਉਸ ਵੀਡੀਓ ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੇ ਕਮੈਂਟ ਬਾਕਸ ਦੇ ਵਿੱਚ ਸਾਂਝਾ ਕਰ ਦਿੱਤਾ ਹੈ।
ਪਰ ਫਿਰ ਵੀ ਸੋਸ਼ਲ ਮੀਡੀਆ ਉੱਤੇ ਵੀ ਕੁਛ ਪੈ ਰਹੀਆਂ ਪੋਸਟਾਂ ਕਿ ਫਲ ਕਾਣਾ ਹੋਣਾ ਸ਼ੁਰੂ ਹੋ ਗਿਆ ਤੇ ਹੁਣ ਇਹਦਾ ਕੀ ਹੱਲ ਕਰੀਏ। ਤੇ ਥੱਲੇ ਕਈ ਦੋਸਤ ਮੈਨੂੰ ਹੈਰਾਨੀ ਹੁੰਦੀ ਹੈ ਲਿਖ ਰਹੇ ਆ, ਕੋਈ ਕਹਿੰਦਾ ਇਹਨੂੰ ਨੀਲਾ ਥੋਥਾ ਪਾ ਦਿਓ, ਕੋਈ ਕਹਿੰਦਾ ਜੀ ਗੁੜ ਘੋਲ ਕੇ ਤੇ ਉਹ ਲੱਸੀ ਦੇ ਵਿੱਚ ਉਹ ਰੱਖ ਦਿਓ, ਕੋਈ ਕਹਿੰਦਾ ਇਹਨੂੰ ਫਲਾਣੀ ਧੂਣੀ ਦੇ ਦਿਓ, ਐਂ ਕਰ ਦਿਓ, ਐਂ ਕਰ ਦਿਓ। ਇਹ ਸਾਰੀਆਂ ਗੱਲਾਂ ਫਜ਼ੂਲ ਨੇ, ਇਹਨਾਂ ਦਾ ਕੋਈ ਫਾਇਦਾ ਨਹੀਂ ਹੋਣਾ। ਹਾਂ, ਮੈਂ ਅੱਜ ਹੀ ਵੇਖਿਆ ਕਿ ਹਾਲੇ ਕਈ ਜਿਹੜੀਆਂ ਕਿਸਮਾਂ ਅਮਰੂਦ ਦੀਆਂ ਉਹਨਾਂ ਉੱਤੇ ਫਲ ਕੱਚਾ ਹੈ ਤੇ ਜਿਹੜਾ ਕੱਚਾ ਫਲ ਹੈ ਉਹਨੂੰ ਅਸੀਂ ਜ਼ਰੂਰ ਬਚਾ ਸਕਦੇ ਹਾਂ। ਉਹਨੂੰ ਬਚਾਉਣ ਦਾ ਇੱਕੋ ਇੱਕ ਹੀ ਤਰੀਕਾ ਹੈ ਵੀ ਜਦੋਂ ਇਹ ਹਲਕਾ ਜਿਹਾ ਮਤਲਬ ਹਰੇ ਤੋਂ ਪਲੱਤਣ ਵਾਲੇ ਪਾਸੇ ਨੂੰ ਜਾਂਦਾ, ਪੀਲਾ ਹੋਣਾ ਸ਼ੁਰੂ ਹੋ ਜਾਂਦਾ, ਯਾਨੀ ਕਿ ਪੱਕਣਾ ਸ਼ੁਰੂ ਹੁੰਦਾ, ਤੇ ਨਾਲ ਦੀ ਨਾਲ ਉਹਨੂੰ ਤੋੜ ਲਓ ਤੇ ਉਹਨੂੰ ਵਰਤ ਲਓ, ਕਿਉਂਕਿ ਫਰੂਟ ਫਲਾਈ ਦਾ ਅਟੈਕ ਹੋ ਚੁੱਕਾ ਹੈ। ਜੇ ਉਹਨਾਂ ਨੂੰ ਅਸੀਂ ਨਾ ਬਚਾਇਆ ਤਾਂ ਉਹ ਫਲ ਵੀ ਸਾਡੇ ਡੰਗੇ ਜਾਣਗੇ। ਜਦ ਤੱਕ ਤੁਸੀਂ ਫਰੂਟ ਫਲਾਈ ਟਰੈਪ ਦਾ ਪ੍ਰਬੰਧ ਕਰੋਗੇ ਉਦੋਂ ਤੱਕ ਉਹਨਾਂ ਦਾ ਕੰਮ ਤਮਾਮ ਹੋ ਜਾਣਾ। ਸੋ ਸਭ ਤੋਂ ਵਧੀਆ ਤਰੀਕਾ ਤਾਂ ਇਹੀ ਹੈ ਵੀ ਜਿਹੜੇ ਉਹ ਫਲ ਨੂੰ ਤੋੜ ਲਓ। ਹਾਂ, ਜਿਹੜੇ ਕਾਣੇ ਹੋ ਗਏ ਹੁਣ ਉਹਨਾਂ ਦਾ ਕੀ ਕਰੀਏ? ਉਹਨਾਂ ਦਾ ਵੀ ਆਪਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ, ਨਹੀਂ ਤਾਂ ਉਹ ਨੁਕਸਾਨ ਕਰਨਗੇ। ਉਹ ਫਲ ਤੁਸੀਂ ਤੋੜ ਲਓ ਤੇ ਥੱਲੇ ਡਿੱਗਿਆ ਹੋਇਆ ਤੁਹਾਨੂੰ ਇਕੱਠਾ ਕਰ ਲਓ। ਇਕੱਠਾ ਕਰਕੇ ਜ਼ਮੀਨ ਦੇ ਵਿੱਚ ਇੱਕ ਫੁੱਟ ਡੂੰਘਾ ਟੋਆ ਪੱਟ ਕੇ ਉਹ 'ਚ ਦੱਬ ਦਿਓ, ਤੇ ਨਹੀਂ ਤਾਂ ਫਿਰ ਇਹ ਜਿਹੜੀ ਫਰੂਟ ਫਲਾਈ ਦੇ ਅੱਗੇ ਜਿਹੜੇ ਸੁੰਡੀਆਂ ਉਹਨਾਂ ਤੋਂ ਉਹਦੇ ਪਿਊਪੇ ਬਣਨਗੇ ਤੇ ਅੱਗੇ ਜਿਹੜੀ ਉਹਦੀਆਂ ਫਰੂਟ ਫਲਾਈ ਬਣੇਗੀ, ਉਹ ਅੱਗੇ ਫਿਰ ਡੰਗ ਡੰਗੇਗੀ। ਸਾਡੇ ਹੋਰ ਬਹੁਤ ਸਾਰੇ ਫਰੂਟਸ ਹੈ ਜਿਨ੍ਹਾਂ ਨੂੰ ਇਹ ਨੁਕਸਾਨ ਪਹੁੰਚਾ ਸਕਦੀ ਹੈ। ਮੈਂ ਵੇਖ ਰਿਹਾ ਸੀ ਚੀਕੂ ਦੇ ਵਿੱਚ ਵੀ ਇਹ ਸਮੱਸਿਆ ਕਿਤੇ ਕਿਤੇ ਦੇਖਣ ਨੂੰ ਮਿਲੀ ਹੈ। ਸੋ ਇਸ ਵੇਲੇ ਜਿਹੜਾ ਕੋਈ ਖਰਾਬ ਹੋ ਗਿਆ ਉਹਦਾ ਕੋਈ ਹੱਲ ਨਹੀਂ, ਉਹਨੂੰ ਤੋੜ ਦਿਓ ਤੇ ਬਾਕੀ ਨੂੰ ਜਿਹੜਾ ਨਹੀਂ ਖਰਾਬ ਹੋਇਆ ਉਹਨੂੰ ਤੋੜ ਕੇ ਵਰਤ ਲਓ, ਤਾਂ ਕਿ ਜਿਹੜਾ ਸਰਦੀ ਦਾ ਫਲ ਹੈ ਉਹ ਤੁਹਾਨੂੰ ਸਹੀ ਤਰੀਕੇ ਨਾਲ ਮਿਲ ਸਕੇ। ਕਿਸੇ ਚੱਕਰਾਂ ਵਿੱਚ ਪੈਣ ਦੀ ਲੋੜ ਨਹੀਂ। ਉਮੀਦ ਹੈ ਤੁਸੀਂ ਇਹਨਾਂ ਗੱਲਾਂ ਉੱਤੇ ਗੌਰ ਕਰੋਗੇ ਤੇ ਆਪਣੀ ਜਿਹੜੀ ਫਸਲ ਹੈ ਉਹਨੂੰ ਸਮੇਂ ਸਿਰ ਲੈ ਸਕੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।